ਲਓ ਜੀ, ਆਪਾਂ ਇੱਕੇ ਵਾਰ ਹੀ 6 ਤੇ 6 6 ਹੈ ਨਾ, 6 ਪਾਤੇ।
ਹਾਂਜੀ, ਗਿੱਲਾ ਗਿੱਲਾ।
ਹੁਣ ਮੋਮੋਸ ਜਿਹੜੇ ਤਿਆਰ ਥੋੜੇ ਜਿਹੇ ਹੋਰ ਰਹਿ ਗਏ ਹੁਣ ਵਾਲੇ।
ਥੋੜੇ ਇੰਨੇ ਕੁ, ਇੰਨੇ ਕੁ, ਇੰਨੇ ਕੁ, ਇੰਨੇ।
ਆਪਾਂ ਜਿਹੜੇ ਰਸਤਾਂ ਸਾਰੀਆਂ ਇਹਦੇ ਟੇਸਟ ਕਿੱਦਾਂ ਦਾ ਹੈ
ਐਸ।
ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਤੇ। ਤੇ ਮਿੱਤਰੋ, ਅੱਜ ਦੀ ਜਿਹੜੀ ਸਾਡੀ ਵੀਡੀਓ ਹੈਗੀ ਆ, ਅੱਜ ਆਪਾਂ ਘਰੇ ਬਣਾਉਣ ਲੱਗੇ ਆ ਜੀ।
ਮੋਮੋਸ।
ਤੇ ਅੱਜ ਮਿੱਤਰੋ ਆਪਾਂ ਮੋਮੋਸ ਬਣਾਉਣ ਲੱਗੇ ਆ ਤੇ
ਮੋਮੋ।
ਮੋਮੋਸ। ਤੇ ਆਪਾਂ ਨਾ ਜਿਹੜਾ ਸਮਾਨ ਲੈ ਕੇ ਆਂਦਾ, ਥੋੜਾ ਜਿਹਾ ਸਮਾਨ ਲਿਆਉਣ ਵਾਲਾ ਥੱਲਿਓਂ, ਤੇ ਆਪਣਾ ਨਾਲ ਭਰਾ ਆਪਣੇ ਦੋਵੇਂ, ਤੇ ਅੱਜ ਮੇਰੇ ਨਾਲ ਸਾਡਾ ਭਰਾ ਇੱਕ ਆਕਾਸ਼ ਭਰਾ ਨਹੀਂ ਹੈਗਾ, ਤੇ ਆਪਾਂ ਤਿੰਨੇ ਬਣਾਉਣ ਲੱਗੇ ਆ।
ਇੱਕ ਨਹੀਂ ਹੈਗਾ।
ਤੇ ਅੱਗ ਅਸੀਂ ਬਾਲੀ ਹੋਈ ਆ, ਵੇਖੋ ਮਿੱਤਰੋ। ਲਓ ਵੀ ਮਿੱਤਰੋ, ਅੱਜ ਸਾਨੂੰ ਹਨੇਰਾ ਹੋ ਗਿਆ ਜੀ ਤੇ ਰਿੰਗ ਲਾਈਟ ਦਾ ਪ੍ਰਬੰਧ ਕੀਤਾ ਹੋਇਆ। ਤੇ ਹੁਣ ਆਪਾਂ ਸਾਰੇ ਸਬਜ਼ੀ ਸੁਬਜੀ ਜਿਹੜੀ ਲੈ ਕੇ ਆਂਦੀ ਆ, ਪਹਿਲਾਂ ਤਾਂ ਇਹ ਤੇ ਕਲਿੱਪ ਬੰਦ ਹੋ ਗਈ ਕਿਉਂਕਿ ਸਟੋਰੇਜ ਘੱਟ ਹੀ ਫੋਨ ਦੀ, ਤੇ ਹੁਣ ਦੁਬਾਰਾ ਦੀ ਫਿਰ ਸਟਾਰਟਿੰਗ ਕੀਤੀ ਹੈ ਵੀਡੀਓ। ਤੇ ਰਿੰਗ ਲਾਈਟ ਲਾਈ ਹੋਈ ਆ, ਤੇ ਰਿੰਗ ਲਾਈਟ ਦਾ ਚਾਨਣ ਅਜੇ ਪੈਣ ਨਹੀਂ ਦਿਆ। ਕਿਉਂ ਨਹੀਂ ਪੈਣ ਦਿਆ? ਕਿਉਂਕਿ ਅਜੇ ਰਾਤ ਹੋਈ ਨਹੀਂ ਆ। ਬਾਕੀ ਮਿੱਤਰੋ ਅੱਗ ਬਲਦੀ ਆ, ਆ ਵੇਖੋ। ਤੇ ਅੰਸ਼ ਨਾਲ ਮੈਂ ਵੇਟ ਕਰਨੇ ਆ। ਆਪਾਂ ਇਹਦੇ ਨਾਲ ਗ੍ਰਾਈਂਡ ਕਰਨਾ ਸਾਰਾ ਕੁਝ। ਇਹ ਮਸ਼ੀਨ ਹੱਥ ਰੱਖੋ, ਸਾਰਾ ਕੁਝ ਗ੍ਰਾਈਂਡ ਕਰ ਦਿੰਦੀ। ਇਹ ਮਸ਼ੀਨ ਨਵੀਂ ਲੈ ਕੇ ਆਂਦੀ ਆ। ਬਾਕੀ ਮਿੱਤਰੋ ਜਲਦੀ ਜਲਦੀ ਅੱਗ ਬਲਦੀ ਆ ਤੇ ਫਿਰ ਇਹਨੂੰ ਆਪਾਂ ਕੱਟਦੇ ਆ ਤੇ ਫਿਰ ਤਿਆਰੀ ਕਰਦੇ ਆ ਆਪਣੀ ਪੂਰੀ, ਠੀਕ ਆ। ਲਓ ਜੀ, ਹੁਣ ਆਪਣੇ ਸਵੀਟ ਕੋਰਨ ਜਿਹੜੇ ਆਪਣੇ ਉਹ ਕਰ ਲਈਏ, ਬਾਲ ਲਈ, ਇਹਨਾਂ ਨੂੰ ਆਪਾਂ ਪਾਉਣਾ ਨਾ ਵਿੱਚ।
ਬਾਲਣ ਲਈ ਤਿਆਰ।
ਤੇ ਕੌਲੀ ਵਾਲੇ ਫੜ ਲਿਆਉਣਾ ਇਤਨੇ। ਬਾਕੀ ਮਿੱਤਰੋ ਉਸਤਾਦ ਜੀ ਮਾੜੇ ਜਿਹੇ ਕੱਪੜੇ ਜ਼ਿਆਦਾ ਨਾ ਲਿਆਓ ਉਧਰੋਂ, ਫੇਰ ਤੁਸੀਂ ਕੈਮਰਾਮੈਨ ਠਾਂ ਕਰਕੇ ਰੱਖੋ ਕੈਮਰਾ।
ਕੈਮਰਾਮੈਨ ਕੈਮਰਾਮੈਨ ਜੀ, ਆਪਾਂ ਨੇ ਧੂੰਆਂ ਬੜਾ ਆਉਂਦਿਆ ਹੈ।
ਬਸ ਇੱਧਰ ਰੱਖੋ।
ਤੇ ਹਾਂਜੀ, ਆਪਾਂ ਮਟਰ ਪਾ ਲਏ।
ਮਟਰ ਨਹੀਂ ਆ, ਉਹ ਆ ਮਟਰ।
ਆਹ ਕੀ ਆ? ਸਵੀਟ ਕੋਰਨ। ਛੱਲੀਆਂ ਦੇ ਦਾਣੇ।
ਬਹਿ ਜਾਓ ਥੱਲੇ।
ਆਇਆ ਠੀਕ ਆ।
ਲਓ ਜੀ, ਹੁਣ ਆਪਣੇ ਅੱਗ ਬਾਲਣ ਵਾਲੀ ਰਹਿ ਗਈ ਥੱਲੇ ਬਸ। ਇਹ ਅੱਗ ਬਾਲਦੇ ਆ ਚੰਗੀ ਤਰ੍ਹਾਂ, ਤੇ ਹੁਣ ਤੱਕ ਆਪਾਂ ਨਾ ਸਬਜ਼ੀ ਵੀ ਕੱਟਣੀ ਆਪਣੀ ਸਾਰੇ, ਠੀਕ ਆ।
ਹਾਂਜੀ,
ਹੁਣ ਆਪਣੇ ਜਿਹੜੇ ਸਬਜ਼ੀ ਸਾਰੀ ਧੋ ਲਈ ਆ,
ਫਰੈਸ਼ ਫਰੈਸ਼ ਕਰ ਲਈਏ। ਵਾਸ਼।
ਵਾਸ਼ ਹੀ ਕਹਿੰਦੇ, ਔਰ ਮੈਂ ਕੀ ਕਹਿੰਦਾ, ਫਾਰਸੀ ਫਾਰਸੀ ਬੋਲਣੇ।
ਟੇਢੇ।
ਲਓ ਵੀ ਮਿੱਤਰੋ, ਆਪਣੀ ਜਿਹੜੀ ਸਬਜ਼ੀ ਆਪਾਂ ਵਾਸ਼ ਕਰ ਲਈ ਜੇ।
ਆਹ ਨਹੀਂ ਕੀਤੀ, ਇੱਕੋ ਹੀ ਠੀਕ ਆ।
ਹੂੰ ਇਹਨਾਂ ਨੂੰ ਵੀ ਧੋ ਲਈਏ। ਹੁਣ ਇਹਨੂੰ ਆਪਾਂ ਕੱਟੀਏ, ਪਾਣੀ ਨੂੰ ਸਾਈਡ ਤੇ ਰੱਖ ਦਈਏ ਉਹਨਾਂ ਟਾਈਮ।
ਚੀਰੀਏ, ਚੀਰੀ ਕੱਟ ਕੇ।
ਲਓ ਜੀ, ਹੁਣ ਤੁਹਾਨੂੰ ਆਪਾਂ ਦੱਸਾਂਗੇ ਜੀ ਮੋਮੋਸ ਕਿੱਦਾਂ ਬਣਦੇ ਆ। ਪਹਿਲਾਂ ਆਪਾਂ ਸਾਰੀ ਸਬਜ਼ੀ ਤੇ ਉਹਨਾਂ ਨੂੰ ਪਤਾ ਕਿੱਦਾਂ ਚੀਰੀ ਦੀ ਆ।
ਸਬਜ਼ੀ ਕਿੱਦਾਂ ਚੀਰੀ ਦੀ ਆ? ਮੈਂ ਤੇਰੀ ਦੱਸ ਦਈਏ। ਕਰ ਦਾਣਾ।
ਨਹੀਂ, ਪਹਿਲਾਂ ਆਪਾਂ ਸਬਜ਼ੀ ਸਾਰੀ ਆਹ ਕੱਟ ਲਈਏ।
ਅਭੀ ਨਹੀਂ ਕੱਟ ਲਵਾਂ।
ਗੰਢੇ ਪਤਾ ਨੀ ਕਿੰਨੇ ਪੈਣੇ ਆ ਹੁਣ। ਗੰਢੇ ਇੱਕ ਇੱਕ ਚੀਰ ਲੈਨੇ ਆ।
ਜਿੰਨੇ ਕੁ ਤੂੰ ਪਾ ਤੇ ਓਨੇ ਕੀ ਸਹੀ।
ਹੂੰ ਹੂੰ ਹਾਂਜੀ, ਛਿੱਲਣਾ ਲਾ ਗੰਢੇ ਨੂੰ।
ਦੋਵੇਂ ਚੀਰ ਦੇ।
ਮਿੱਤਰੋ, ਸ਼ਿਮਲਾ ਮਿਰਚੀ ਸਾਡੇ ਪਿੰਡ ਵਾਲੇ ਪਤਾ ਨੀ ਕੀ ਹੋ ਗਿਆ ਇਹਨਾਂ ਨੂੰ।
ਛਿੱਲੜਾ ਲਾਉਣ ਦਾ ਮੈਨੂੰ 20 ਸਾਲ ਦਾ ਤਜਰਬਾ ਹੀ।
ਪੈਸੇ ਵੀ ਪੂਰੇ ਲੈਣੇ, ਸ਼ਿਮਲਾ ਮਿਰਚਾਂ ਵੇਖੋ ਕਿੱਦਾਂ ਦੀਆਂ ਦੇਣੀਆਂ।
ਮਾਮਾ ਉਹਨਾਂ ਕਮੈਂਟ ਭੈੜੇ ਕਰਨੇ।
ਕੋਈ ਨਹੀਂ, ਪਤਾ ਤੇ ਹੋਣਾ ਚਾਹੀਦਾ, ਪੈਸੇ ਪੂਰੇ ਲੈਣੇ ਜਦੋਂ।
ਜਿੱਦਾਂ ਤੇ ਲੈ ਲੋ, ਕਮੈਂਟਾਂ ਦੇ ਬੜੇ ਭੈੜੇ ਕਰਦੇ।
ਕਮੈਂਟ ਨਹੀਂ ਮਾੜੇ ਕਰਦੇ।
ਉਹ
ਕਮੈਂਟ ਆਪਣੇ ਸਹੀ ਹੁੰਦੇ ਆ ਬਾ ਆਪਾਂ ਨੂੰ ਜਿਹੜੇ ਜਿਹੜੇ ਹੁਣ ਮਿੱਤਰੋ ਆ ਵੇਖੋ, ਹੁਣ ਸਬਜ਼ੀ ਸਾਰੀ ਚੀਰ ਦਿੰਦੇ ਨਾ ਆਪਾਂ ਤੇ ਵਿੱਚੋਂ ਖਰਾਬ ਆ ਖਲੋਇਆ, ਮਿਰਚਾਂ ਮੁਰਚਾਂ ਸਾਰਾ ਕੁਝ ਕਰਦੇ ਆ
ਇਹਨੂੰ ਵੀ ਛਿੱਲ ਫੇਰ ਹੀ ਇਹਦੇ ਉੱਤੇ ਛਿੱਲੜ ਲਾਓ। ਮਿਰਚਾਂ ਕਰਾਂ ਕਿ ਨਾ?
ਵੇਖੋ ਮਿੱਤਰੋ, ਵਿੱਚੋਂ ਕੁਝ ਨਹੀਂ ਨਿਕਲਿਆ।
ਵਿੱਚੋਂ ਕੁਛ ਵੀ ਨਹੀਂ ਨਿਕਲਿਆ ਬੀਆਂ ਤੋਂ ਸਿਵਾ।
ਆਹ।
ਉਹ ਚਾਈਨੀਜ਼ ਖੀਰੇ।
ਇਹਨਾਂ ਨੂੰ।
ਓਹੋ, ਏਡੇ ਵੱਡੇ ਪੀਸ।
ਉਹਦੇ ਵਿੱਚ ਨਹੀਂ ਕਰਨੇ।
ਓਹੋ ਤੇ ਕਰਨੇ ਆ, ਮੈਂ ਕਰਾਂ।
ਨਾ ਨਾ।
ਨਹੀਂ।
ਸਬਜ਼ੀ ਪਾ ਪਹਿਲਾਂ। ਕੀ ਕੀ
ਆਹ ਦੇਖੋ
ਆਹ ਸਮਝ ਨਹੀਂ ਲੱਗਦੀ ਨਾ।
ਚੀਰਦਾ ਪਹਿਲਾਂ ਉਹ ਪਾ ਦੇ।
ਜਿਹੜੀ ਜਿਹੜੀ ਸਬਜ਼ੀ ਮਿੱਤਰੋ, ਆਹ ਗਾਜਰਾਂ ਵੀ ਆਪਾਂ ਕੀਤੀਆਂ।
ਆ ਸਹੀ ਕਰ ਲਾ, ਤਰਕੜੀ ਸਹੀ ਕਰ ਲਾ।
ਬੜੇ ਇੰਨੇ ਕੁ।
ਹਾਂ ਠੀਕ ਆ।
ਉਹ ਯਾਰ ਇੱਧਰ ਵੀ ਪਾ ਦੇ ਥੋੜਾ ਕੋਈ।
ਠੀਕ ਆ ਕਿ ਤੂੰ ਹੁਣ
ਆਹ ਦੇਖ।
ਉਹ ਮਿਰਚਾਂ ਵੀ ਪਾ ਦੀਆਂ ਨਾ ਵਿੱਚ।
ਨੂੰ ਸਿੱਧਾ ਕਰ।
ਯਾ ਉਹ ਵੀ ਆ ਗਈ,
ਪਹਿਲਾਂ ਇਹਨੂੰ ਸਿੱਧਾ ਕਰ ਲਾ।
ਚਲੋ ਸਾਰੇ ਗ੍ਰਾਈਂਡ ਕਰਨ ਦੇ ਜਾਣੇ।
ਵੀ ਆ ਗਏ ਆ।
ਮਿਰਚਾਂ ਵੀ।
ਮਿਰਚਾਂ ਉਹ ਅੰਸ਼ ਦਿਆ ਕਰਨ। ਇਹਦੇ ਵਿੱਚ ਖੀਰੇ, ਪਿਆਜ਼, ਗਾਜਰਾਂ ਤੇ ਸ਼ਿਮਲਾ ਮਿਰਚ
ਜੋ ਜੋ ਇੱਥੇ ਪਿਆ ਹੈ।
ਹਾਂਜੀ,
ਤੇ
ਇੱਕ ਪਿਆਜ਼ ਤੇ ਇੱਕ ਗੰਢਾ।
ਪਿਆਜ਼ ਨਹੀਂ ਵਿੱਚ ਕੀ ਕਹਿੰਦੇ ਆ?
ਗੰਢਾ।
ਓਨੀਅਨ। ਖਾਂਡਾ ਖਾਂਡਾ। ਓਏ ਹੋਰ ਕਰ ਲਾ।
ਹੁੰਦੇ ਆ
ਮਜ਼ਾ ਨਹੀਂ ਆਉਣਾ। ਮਿੱਟੇ ਹੀ ਕਰੀਏ। ਉਹ ਪੂਰਾ ਅਰਥ ਤੇ ਮਜ਼ੇ ਲੈਣ ਦਿਆ ਤੇ ਹੋਰ।
ਜਿਹੜੇ ਕੰਮੇ ਕੰਮੇ ਕਰਨੇ ਆ।
ਹੋਰ ਕੀ ਚਾਹੀਦਾ?
ਆਹ ਪਲੇਟ ਖਾਲੀ ਕਰੋ ਵੱਡੀ,
ਏ ਪਰ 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 ਪਰੇ ਕਰੀ ਇਹਨੂੰ।
ਇੱਥੇ ਰੱਖ ਦੇ।
ਇੱਥੇ ਰੱਖ ਲਓ।
ਉਹ ਹੱਥ ਨਹੀਂ ਲਾਉਂਦਾ।
ਲਓ ਵੀ ਮਿੱਤਰੋ, ਆਹ ਆਪਣੇ ਜਿਹੜੇ ਗ੍ਰਾਈਂਡ ਹੋ ਗਏ ਜੇ ਥੋੜੇ ਜੇ, ਤੇ ਬਾਕੀ ਅੱਗੇ
ਮਾਮਾ ਵਿੱਚ ਮਿਰਚਾਂ ਮੈਂ ਅੱਖਾਂ ਨਹੀਂ ਵਾਧੂ ਸਾਰੇ।
ਥੋੜੇ ਜੇ।
ਕਰਦੇ ਆ ਹੋਰ ਅੱਗੇ।
ਹੱਲੇ ਵੀ ਥੋੜੇ ਜਿਹੇ ਆ।
ਹਾਂ, ਮਿਰਚ
ਇੱਧਰ ਦੇਖੋ, ਆਹ ਮਿੱਤਰੋ ਦਿਖਾਇਆ ਉਹਨਾਂ ਨੂੰ ਕੈਮਰਾਮੈਨ।
ਆ ਵੇਖ ਲਓ ਮੈਂ
ਕੱਢ ਲਾ ਮਿਕਸੀ ਜੀ।
ਠੀਕ ਹੈ ਨਾ? ਇੰਨੇ ਨੇ
ਵੇਲਾ ਚਟਨੀ ਕੁੱਟੀ ਗਈ ਜੇ।
ਬੇਇੱਜ਼ਤੀ।
ਚਟਨੀ ਨੂੰ ਕਰਨੇ ਬਰੀਕ, ਇੰਨੇ ਹੁੰਦੇ ਆ
ਆ ਤੇ ਹੋਰ ਤਾਂ ਨਹੀਂ ਚਟਨੀ।
ਇਹ ਮੋਮੋਸ
ਜੀ। ਹੁਣ ਆਪਣੇ ਸਾਰੇ ਆ ਗ੍ਰਾਈਂਡ ਕਰ ਲਏ ਜੀ ਆਪਾਂ। ਇੱਧਰ ਦੇਖੋ, ਜਿਹੜੇ ਮੋਮਸ ਦੇ ਵਿੱਚ ਪੈਣੇ, ਤੁਹਾਨੂੰ ਪਤਾ ਜਿਹੜੇ ਪੈਂਦੇ ਹੁੰਦੇ ਸਾਰਾ ਹਨਾ, ਪੂਰੇ ਵਧੀਆ ਜੇ ਬਣ ਗਏ ਜੇ। ਤੇ ਬਾਕੀ ਹੁਣ ਨਾ ਆਪਾਂ ਆਪਣਾ ਬਣਾਉਣ ਲੱਗੇ ਆ ਮੈਦਾ, ਜਿਹੜੇ
ਮੈਦਾ ਅਰਾਰੋਟ ਜਿਹਾ
ਮੋਮੋਸ।
ਮੋਮਸ ਬਣਾਉਣ ਵਾਸਤੇ ਕਿੰਨੇ ਚਮਚ ਪਹਿਲਾਂ ਪਾਈਏ ਆਪਾਂ?
ਤਿੰਨ।
ਇਹ ਸੁਕਾਉਣਾ ਪਾਣੀ ਵਿੱਚ।
ਪਾਣੀ ਮੁੜ ਕੇ ਗਿੱਲੇ ਹੋਣੇ।
ਅੱਛਾ,
ਆਹ ਦੇਖੋ ਮਿੱਤਰੋ,
ਤਿੰਨ ਚਮਚ ਤੇ ਉਹ
ਇੱਕ,
1,
ਦੋ,
2,
ਕਿੱਡਾ ਪਹਾੜ ਜਿਹਾ ਬਣ ਕੇ ਆਉਂਦੇ।
ਪਹਾੜੀ ਪਹਾੜੀ ਉਹ
ਤਿੰਨ।
3 ਤੇ ਬਾਕੀ ਇੱਥੇ ਆ ਇੰਨੇ ਕੁ ਆਪਾਂ ਪਹਿਲਾਂ ਬਣਾ ਕੇ ਦੇਖਦੇ ਆ ਕਿ ਕਿਵੇਂ ਦੇ ਬਣਦੇ ਆ, ਠੀਕ ਹੈ।
ਪੰਜ।
ਆਟਾ ਗੁੰਨ ਕੇ
ਥੋੜਾ ਜਿਹਾ ਹੋਰ ਪਾ ਲਈਏ। ਚਲੋ ਮਿੱਤਰੋ, ਅੱਗੇ ਹੋਰ ਬਣਾਉਣੇ ਆ ਤੇ ਤੁਸੀਂ 4 ਚਮਚ ਜਿੰਨਾ ਕੁ ਤੁਸੀਂ ਬਣਾਉਣੇ ਆ, ਆਪਾਂ ਨੇ ਪਹਿਲਾਂ ਅਜੇ ਟੈਸਟਿੰਗ ਹੀ ਕਰਨੀ ਆ, ਦੇਖਦੇ ਆ ਕਿੱਦਾਂ ਦੇ ਬਣਦੇ ਕਿੱਦਾਂ ਨਹੀਂ।
ਮਿੱਤਰੋ, ਆਪਾਂ ਪੰਜ ਚਮਚੇ ਪਾਏ।
ਆਪਾਂ ਥੋੜੇ ਬਣਾਉਣੇ ਤਾਂ ਕਰਕੇ ਬਾਕੀ ਤੁਹਾਨੂੰ ਆਪਾਂ ਜਾਚ ਸਿਖਾਉਂਦੇ ਆ ਇਹ ਚੀਜ਼, ਠੀਕ ਆ।
ਹਾਂਜੀ ਹਾਂਜੀ
ਬਾਕੀ ਉਹ ਆਪਣੇ ਜਿਹੜੇ ਤਿਆਰ ਹੁੰਦੇ ਆ, ਬਣ ਗਏ ਇਹ ਵੀ। ਆਪਾਂ ਨਾ ਉਬਲਣੇ ਧਰੇ ਸੀ ਜਿਹੜੇ ਸਵੀਟ ਕੋਰਨ ਆਪਣੇ ਹੁੰਦੇ, ਠੀਕ ਆ।
ਹਾਂਜੀ
ਤੇ ਹੁਣ ਤੱਕ ਆਪਾਂ ਹੁਣ ਇਹਨੂੰ ਮੈਦੇ ਨੂੰ
ਮਿਕਸ ਕਰ ਲਈਏ।
ਮਿਕਸ ਕਰ ਲੈਣਾ, ਠੀਕ ਆ।
ਹਾਂਜੀ, ਮਿਕਸ ਕਰ ਲਈਏ।
ਲਓ ਜੀ, ਹੁਣ ਆਪਾਂ ਨਾ ਇਹਦੇ ਵਿੱਚ ਥੋੜਾ ਜਿਹਾ ਰਿਫਾਈਂਡ ਪਾਵਾਂਗੇ।
ਰਿਫਾਈਂਡ।
ਜਵਾਬ ਨਹੀਂ ਦੇਣਾ ਪਿੱਛੋਂ।
ਹਾਂ, ਇਹ ਤੇਰਾ ਰੀਸਾ ਲਾਉਂਦਾ ਹੀ।
ਇਹਦੇ ਨਾਲ ਨਾ ਵਧੀਆ ਜਿਹਾ ਬਣ ਜਾਊਗਾ ਹਨਾ, ਤਾਂ ਕਿ ਕੋਈ
ਬਣ ਜਾਣਗੇ।
ਬੰਦ।
ਵੇਖ ਲੈ ਜਵਾਬ ਦਿੰਦੇ ਮੁੰਡੇ।
ਤੇ ਬਣ ਜਾਣਗੇ ਮੋਮੋਸ ਵਧੀਆ।
ਹੁਣ ਇਹਦੇ ਵਿੱਚ ਪਾਣੀ ਪਾਈਏ ਥੋੜਾ ਜਿਹਾ।
ਓਹ ਵਾਹ ਵਾਹ, ਬਸ ਬਸ ਬਸ।
ਵਾਓ, ਸੋ ਬਿਊਟੀਫੁਲ।
ਨਹੀਂ, ਆਪਾਂ ਜ਼ਿਆਦਾ ਪਤਲਾ ਨਹੀਂ ਨਾ ਕਰਨਾ ਇਹਨੂੰ, ਜਿੰਨੇ ਕੁ ਆਪਾਂ ਬਣਾਉਣੇ ਨਾ
ਆ
ਵਾਹ,
ਆਪਾਂ ਉਸ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾਓ।
ਹੋਰ। ਹੋਰ
ਸਾਰਾ ਨਾ ਲੱਦ ਦੀ।
ਬਾਅਦ ਆਪਾਂ ਇਹਦਾ ਪੇੜਾ ਬਣਾ ਲਾਂਗੇ ਨਾ ਹੱਥ ਨਾਲ। ਮੈਂ ਕਿਹਾ ਪਹਿਲਾਂ ਚਮਚੇ ਨਾਲ ਇਹਨੂੰ ਕਰ ਲਈਏ।
ਹੋਰ।
ਹਾਂ।
ਗੁੱਝ ਗਿਆ ਵਧੀਆ। ਚੱਲ ਅਰਸ਼, ਰੋਟੀਆਂ ਦਾ ਕੰਮ। ਅੱਧਾ ਚਮਚੇ ਨਾਲ ਹੀ ਲੱਗ ਜਾਂਦਾ ਤੇ ਫਾਇਦਾ ਕੋਈ ਨਹੀਂ।
ਮਾੜਾ ਜਿਹਾ ਘੋਲੀ ਹਾਲੇ ਨਹੀਂ ਪਾਣੀ ਪਾਉਣਾ।
ਆਹੋ ਖਲੋਇਆ, ਹੁਣ ਮੈਂ ਹੱਥ ਨਾਲ ਉਹਨੂੰ ਕਰੂੰਗਾ ਨਾ, ਤੁਸੀਂ ਜ਼ਿਆਦਾ ਨਾ ਨਾ ਬਣਾਓ।
ਐ ਸ਼ੈਫ।
ਪਾਣੀ ਪਾ ਇਹਦੇ ਵਿੱਚ।
ਹਾਂ,
ਲਓ ਜੀ, ਆਪਣਾ ਹੁਣ ਜਿਹੜਾ ਮੈਦਾ ਸਾਰਾ ਨਾ ਆਪਣਾ ਗੁੰਨ ਲਿਆ ਜੇ, ਆ ਨਾਲ ਜੁੜੀ ਜਾਣ ਦਿਆ ਹੁਣ ਥੋੜਾ ਜਿਹਾ ਇਹਦੇ ਵਿੱਚ।
ਹਾਂਜੀ, ਇਹਨੂੰ ਰਗੜ ਲਿਆ ਇੱਕ ਰਗੜ ਲਿਆ, ਰਗੜ ਲਿਆ।
ਮੈਂ ਵੀ ਵਿੱਚ ਹੀ ਆ।
ਰਿਫਾਈਨ
ਓਏ,
ਲੈ ਬਈ ਮਿੱਤਰਾ, ਇੱਕ ਰਿਫਾਈਂਡ ਹੋਰ।
ਨਹੀਂ, ਢੱਕਣ ਨਹੀਂ, ਉਹ ਥੋੜਾ ਜਿਹਾ ਨਾ ਆਇਲੀ ਜਿਹਾ, ਮਤਲਬ ਕਿ ਵਧੀਆ ਜਿਹਾ ਹੋ ਜਾਊਗਾ।
ਇੱਕ ਢੱਕਣ ਹੋਰ। ਆਇਲੀ,
ਆਇਲੀ ਪਿਆਜ਼ੀ
ਮਤਲਬ ਵੀ ਥੋੜਾ ਤਿਲਕਣਾ ਜਿਹਾ ਜੂਗਾ ਨਾ।
ਰੱਖਣਾ।
ਤਾਂ ਹੀ ਆ, ਤੁਹਾਨੂੰ ਪਤਾ ਆਪਾਂ ਨੂੰ ਬਣਾਉਣ ਦੀ ਜਾਚ ਆ ਗਈ ਹੁਣ।
ਆਈਆਂ
ਰੋਟੀਆਂ ਆਪਾਂ ਨੂੰ ਜ਼ਿਆਦੀਆਂ ਲਾਇਆ ਪੰਨੇ ਘਰਦਿਆਂ ਨੇ ਤਾਂ ਆਪਾਂ ਕਹਿ ਦੇਣਾ ਤਾਂ ਉਹਨਾਂ ਕਹਿਣਾ ਤੁਹਾਨੂੰ ਜਾਚ ਆ ਸਾਰੀ ਬਣਾਉਣ ਦੀ।
ਹੋਰ ਘਰਦਿਆਂ ਨੇ ਕਿਹੜਾ ਤੈਨੂੰ ਕਹਿਣਾ ਵੀ ਲਾ,
ਆਹ ਕੀ ਆ?
ਤੂੰ ਆਪ ਹੀ ਸਿੱਖੀ ਆ।
ਹਾਂਜੀ, ਕਿਤੇ ਲੋੜ ਲੋੜ ਪਈ ਨਾ, ਭੁੱਖ ਭੁੱਖ ਲੱਗੀ ਹੋਵੇ, ਮੈਨੂੰ ਫੋਨ ਕਰ ਲਈ ਰਾਤ, ਠੀਕ ਹੈ?
ਠੀਕ ਹੈ, ਠੀਕ ਹੈ।
ਨਾਲ ਕਰ ਲਿਆ।
1 ਵਜੇ
ਮਤਲਬ ਗਲਤ ਕਮੈਂਟ ਨਾ ਕਰਿਓ, ਤੁਹਾਨੂੰ ਸਗੋਂ ਸਮਝਾਉਣੇ ਵੀ ਆਹ ਚੀਜ਼ਾਂ ਕਿੱਦਾਂ ਬਣਾਈਦੀਆਂ, ਘਰੇ ਤੁਸੀਂ ਬਣਾ ਸਕਦੇ ਜੇ।
ਸਿਖਾਉਣ ਹੀ ਦਏ ਆ।
ਹਨਾ ਅੰਸ਼? ਆਹ ਵੇਖੋ ਮਿੱਤਰੋ, ਕਿੱਡਾ ਵਧੀਆ ਗੁੱਝਿਆ ਗਿਆ, ਪੇੜੇ ਜਿਹੇ ਬਣ ਗਏ ਵਾ।
ਹੱਥਾਂ ਨੂੰ ਤੇਲ ਵਧੀਆ ਲੱਗਾ ਵਾ ਤੇਰੇ। ਓਦਾਂ ਭਾਵੇਂ ਕਦੀ ਲਾਇਆ ਨਾ ਹੋਵੇ, ਇਹ ਬਹਾਨੇ ਨਾਲ, ਇਹ ਬਹਾਨੇ ਨਾਲ ਲੱਗ ਗਿਆ ਹੀ।
ਹੱਥਾਂ ਨੂੰ ਤੇਲ ਤੇ ਲੱਗ ਹੀ ਗਿਆ, ਖਾਣੇ ਵੀ ਤੁਸੀਂ ਆ।
ਸਾਰਾ ਮਿਕਸ ਆ।
ਹੁਣ ਮਿਕਸ ਹੋ ਜਾਣਾ ਈ।
ਆਹ ਇਹ ਨਾ ਕਹਿੰਦੇ ਹੁਣ ਮੈਦੇ ਦਾ ਰੰਗ ਕਿੱਦਾਂ ਦਾ, ਰੰਗ ਕਾਲਾ ਹੋ ਗਿਆ। ਚਲੋ ਮਿੱਤਰੋ, ਆਹ ਤੇ ਆਪਣੇ ਪੂਰੇ ਵਧੀਆ ਬਣ ਗਏ ਤੇ ਪੇੜੇ।
ਸਹੀ ਗੱਲ, ਚਲੋ ਉਹ ਕੰਮ ਹੈਗਾ,
ਇੱਧਰ ਦੇਖੋ, ਇੰਨੇ ਕੁ ਆਪਾਂ ਬਣਾ ਕੇ ਦੇਖਦੇ ਆ। ਬਾਕੀ ਮਿੱਤਰੋ, ਸੌਖੇ ਕੰਮ ਹੈ ਘਰੇ ਬਣਾਉਣੀਆਂ ਸਾਰੀਆਂ ਚੀਜ਼ਾਂ। ਅੱਗ ਵੀ ਆਪਣੀ ਬਲ ਗਈ ਸਾਰੀ, ਠੀਕ ਆ।
ਔਖਾ ਕੋਈ ਨਹੀਂ ਆ।
ਤੇ ਬਾਕੀ ਹੁਣ ਮਿੱਤਰੋ, ਅੱਗੇ ਪ੍ਰੋਸੈਸ ਜਿਹੜਾ ਆਪਾਂ ਇਹਨਾਂ ਨੂੰ ਜਿਹੜਾ ਨਹੀਂ, ਹੁਣ ਆਪਾਂ ਇਹਨੂੰ ਸਾਰੇ ਨੂੰ ਬਣਾਉਣਾ ਹੈ ਤੇ ਹੁਣ ਆਹ ਆਪਾਂ ਸਾਰੇ ਇਹ ਤੜਕਾ ਲਾਉਣਾ ਇਹਨੂੰ, ਠੀਕ ਹੈ।
ਮਿੱਤਰੋ, ਕੰਮ ਹਰ ਕੋਈ ਸੌਖਾ ਹੁੰਦਾ ਜੇ ਕਰੀਏ ਤੇ।
ਤੇ ਫਿਰ ਆਪਾਂ ਇਹਨੂੰ ਮੋਮਸ ਦੇ ਵਿੱਚ ਬਣਾ ਕੇ ਪਾਵਾਂਗੇ, ਠੀਕ ਹੈ। ਤੇ ਹੁਣ ਸਾਡੀ ਵੀਡੀਓ ਨੂੰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਜਲਦੀ ਜਲਦੀ, ਤੇ
ਤੜਕਾ ਲਾਈਏ। ਉਹ ਵੇਲਾ ਕਰਨ ਨਹੀਂ ਦੇ, ਲਾਈਕ ਵੀ ਕਰ ਦਿਓ। ਉਹ ਕਰਨ ਨਹੀਂ ਤੇ ਕਹਿੰਦੇ ਇਹ ਨਹੀਂ ਕਰਨਾ, ਕਹਿੰਦੇ ਇਹ ਨਹੀਂ ਕਰਨਾ।
ਐਂ ਕਰ ਦੇਣਾ ਉਹਨਾਂ ਨੇ। ਬਾਕੀ ਮਿੱਤਰੋ, ਅੱਗੇ ਹੁਣ ਇਹਨੂੰ ਤਲਦੇ ਆ, ਠੀਕ ਹੈ। ਚਲੋ ਲਓ ਜੀ, ਹੁਣ ਆਪਾਂ ਨਾ ਆਪਣੇ ਇਹਨੂੰ ਜਿਹੜੇ ਕਰਨ ਲੱਗੇ ਆ, ਤੜਕਾ ਲਾਉਣ ਲੱਗੇ ਆ, ਸਾਰੇ ਆਪਾਂ ਕਰ ਲਏ ਆ। ਤੇ ਆਹ ਆਪਣੀ ਟੀਮ ਲਾਈਏ ਤੜਕਾ ਆਪਾਂ ਇਹਨੂੰ।
ਲਾਓ, ਵੇਖਣੀ ਕਿਤੇ।
ਚਲੋ ਮਿੱਤਰੋ, ਆ ਇੱਥੇ ਆ ਫੜ ਕੇ ਰੱਖੀ, ਮੁੜ ਕੇ ਗਰਮ ਹੋ ਜਾਣੀ।
ਨਾ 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 ਨਾ, ਫੇਰ ਗਰਮ ਹੋ ਜਾਂਦੀ।
ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਮਸੂਲੇ ਸਾਰੇ ਪਾਵਾਂਗੇ। ਆਹ ਆਪਾਂ ਸਭ ਸੂਸਾ, ਹੁਣ ਇਹਨੂੰ ਆਪਾਂ ਤੜਕਾ ਲਾਉਣੇ ਆ, ਠੀਕ ਹੈ। ਤੇ ਇਹ ਤੁਹਾਨੂੰ ਪਤਾ ਕਿੱਦਾਂ ਦੱਸੀ ਜਾਂਦੇ ਸਾਰਾ ਕੁਝ। ਲਓ ਜੀ, ਹੁਣ ਆਪਾਂ ਰਿਫਾਈਂਡ ਜਿਹੜਾ ਆਪਣੇ ਤਵੇ ਤੇ ਪਾ ਦੇ ਲੱਗੇ ਆ, ਕਿਉਂਕਿ ਆਪਾਂ ਤੜਕਾ ਲਾਉਣਾ।
ਆ ਕੋਈ ਆਖੂ।
ਚਲੋ ਜੀ, ਆਪਾਂ ਇੱਥੇ ਲਾਉਣੇ ਤੜਕਾ।
ਹਾਂਜੀ, ਫੈਲਾ ਦਈਏ ਸਾਰੇ ਪਾਸੇ ਫੜ ਲਿਆ।
ਆਹ ਹੁਣ ਆਪਾਂ ਸਾਰਾ ਸਮਾਨ ਇਹਦੇ 'ਚ ਪਾਵਾਂਗੇ।
ਫੈਲ ਗਿਆ ਕਿ ਲੂਣ?
ਕੜਛੀ ਕਿੱਥੇ ਆਪਣੀ? ਕੜਛੀ ਫੜਾਓ।
ਆਹ ਵੇਖ, ਕੜਛੀ ਫੜਾਓ।
ਆਪਾਂ ਨਾ ਗਰਮ ਹੋ ਗਿਆ ਕਿ ਨਹੀਂ ਆਪਣਾ ਹੱਥ?
ਨਹੀਂ, ਹਲੇ ਨਹੀਂ ਹੋਇਆ।
ਅਜੇ ਨਹੀਂ ਹੋਇਆ।
ਹਲੇ ਨਹੀਂ ਹੋਇਆ।
ਕਰਤੀ।
ਲਓ ਜੀ, ਹੁਣ ਆਪਾਂ ਸਾਰਾ ਸਮਾਨ ਇਹਦੇ ਤੇ ਪਾ ਦਈਏ ਤੜਕਾ ਲਾਉਣ ਵਾਸਤੇ।
ਪਾ ਦਈਏ ਮਹਾਂ। ਆਪਾਂ ਆਖਿਆ ਤੜਕਾ ਜਲ ਚਾਣਾ, ਆਪਾਂ ਪਹਿਲਾਂ ਫਰਾਈ ਫਰੂਈ ਕਰ ਲਈ ਨਾ, ਬਾਅਦ ਵਿੱਚੋਂ ਕੱਚੇ ਰਹਿੰਦੇ।
ਹਾਂ, ਆ ਵੀ ਪਾਤਾ ਸਾਰਾ।
ਪਾ ਦੇ ਸਾਰਾ, ਇਹ ਕਿਤੇ ਕਿੰਨਾ ਪਿਆ ਇੰਨਾ ਕਿਤੇ ਮੰਦਰ ਲੰਗਰ ਲਾਤਾ ਇਹ ਤੇ
ਉਹ
ਆਪਾਂ ਲੰਗਰ ਨਹੀਂ ਨਾ ਲਾਉਣਾ, ਇੰਨੀ ਔਕਾਤ ਨਹੀਂ ਹੈਗੀ ਸਾਡੀ।
ਮਨਿੰਦਰ ਨੇ।
ਜਦੋਂ ਪੈਸਾ ਆਉਂਦਾ ਪਊ ਨਾ ਖੁੱਲਾ ਆਪਾਂ ਨੂੰ।
ਗੱਲ ਸੁਣ, ਉਹ ਲਿਆ ਕੇ ਨਾ ਥੋੜਾ ਬੁਰਸ਼ ਇੱਥੇ ਆ ਗਈ, ਇਕੱਠਾ ਕਰਕੇ ਪਾਪਾ ਦੇ ਵਿੱਚ।
ਇਹਨੂੰ ਗੱਲਾਂ ਮਿੱਤਰੋ ਜ਼ਿਆਦੀਆਂ ਆਉਂਦੀਆਂ।
ਓਹੋ, ਮਨਿੰਦਰ ਦੇ ਦੰਦ ਬੜੇ ਚਿੱਟੇ ਆਉਂਦੇ ਆ।
ਆਣੇ ਨਹੀਂ ਆ।
ਅੱਛਾ, ਆਪਣੀ ਮੰਡੀ ਵਿੱਚ।
ਆਉਣੇ ਨਹੀਂ ਆ।
ਉਹ ਲਾਈ ਨਾ, ਲਾਈ ਨਾ ਮਾਮਾ, ਹੱਥ ਨੂੰ ਨਾ ਅੱਖਾਂ ਲਾ ਲਈ ਨਾ, ਉਹ ਹੱਥ ਅੱਖਾਂ ਨੂੰ ਨਾ ਲਾ ਲਈ ਉਹ।
ਲਓ ਵੀ ਮਿੱਤਰੋ, ਆਪਾਂ ਸਾਰਾ ਸਮਾਨ ਪਾ ਦਿੱਤਾ ਤੇ ਇਹਦੇ ਤੇ ਹੁਣ ਨਾ ਇਹ ਸਾਰਾ ਇਧਰ ਫੜਾ। ਅੱਛਾ, ਤਵੇ ਨੂੰ ਢੱਕਿਆ ਹੈ, ਇੱਧਰਲੀ ਸਾਈਡ ਪੈ ਆਣ ਕੇ।
ਟੱਕਿਆ।
ਇੱਧਰ ਆ।
ਕੀ ਗੱਲ ਆ? ਕੀ ਗੱਲ ਮਿੱਤਰਾ, ਮਾਹੌਲ ਸਹੀ ਨਹੀਂ ਬਣਿਆ?
ਅੱਗ ਦੇ ਥੱਲੇ ਹੈਗੇ ਨਹੀਂ ਆ ਇਹਦੇ।
ਮਾਹੌਲ ਤੇ ਆਪੇ ਨਹੀਂ ਸਹੀ ਬਣਨਾ।
ਕੈਮਰਾਮੈਨ, ਜਲਦੀ ਫੋਕਸ ਕਰੋ।
ਲਓ ਜੀ, ਹੁਣ ਆਪਾਂ ਇਹਦੇ ਤੇ ਮਸਾਲੇ ਸਾਰੇ ਪਾਵਾਂਗੇ ਤੇ ਆਹ ਥੋੜਾ ਜਿਹਾ ਆਪਾਂ ਪਹਿਲਾਂ ਇਹਦੇ ਤੇ ਵਾਈਟ ਕੋਰਨ ਪਾ ਦੇਈਏ।
ਓਏ, ਵਾਈਟ ਸੌਸ।
ਨਹੀਂ
ਸਵੀਟ ਕੌਣ?
ਮਿੱਤਰੋ, ਅੱਗ ਜ਼ਿਆਦੀ ਹੋ ਗਈ ਜੇ।
ਹਾਂਜੀ, ਪਹਿਲਾਂ ਬਾਲਣੇ ਦੇ ਰਾਂ ਜ਼ਿਆਦੀ ਹੋ ਗਈ।
ਚੰਗਾ ਇਦਾਂ ਹੀ ਹੋਣਾ ਹੈ।
ਹੁਣ
ਠੀਕ ਆ,
ਵਾਧੂ ਪਾ ਦੇ, ਰਲ ਰੁਲ ਜੀ ਵੀ ਜਾਵੇ।
ਗਲ ਜਾਣੀ ਆ।
ਵੀ ਰੈੱਡ ਸੌਸ ਤੇ ਪਰ ਮੋਮੋਸ ਮੋਮੋਸ।
ਠੀਕ ਆ।
ਹਾਂਜੀ, ਅੱਜ ਲੂਣ, ਨਮਕ, ਨਮਕ,
ਲੂਣ ਦਾ ਮਿਰਚਾਂ ਪਾ ਦਈਏ ਇੱਕ ਚਮਚ।
ਦੇਗੀ ਮਿਰਚਾਂ ਕਹਿਣਾ।
ਚਲੋ ਮਿੱਤਰੋ, ਮਸਾਲੇ ਆਪਾਂ ਸਾਰੇ ਪਾ ਦਿੱਤੇ ਜੇ ਤੇ ਥੋੜੀ ਜਿਹੀ
ਨੈਕਸਟ ਰਾਈਟ
ਅੱਗ ਨੇ ਤੇ ਹੁਣ ਵੱਟ ਹੀ ਕੱਢੇ ਆ ਤੇ
ਅੱਗ ਘਟਾ ਦੇ, ਥੋੜੀ ਪਛਾਂ ਕਰ ਦਿੰਨੇ ਆ ਅੱਗ। ਉਹ ਵੀ ਮਿੱਤਰੋ ਆ ਆਪਣੇ ਪੂਰੇ ਰੈਡੀ ਹੋ ਗਏ ਜੇ, ਜੋ ਵੀ ਜ਼ਿਆਦਾ ਆਪਾਂ ਪਾਉਣੇ ਮੋਮਸ ਦੇ ਵਿੱਚ।
ਚੈੱਕ ਕਰੋ ਜੀ।
ਚੈੱਕ ਕਰੋ ਮਿੱਤਰੋ, ਵੇਖ ਕੇ ਹੋਰ ਤਰ੍ਹਾਂ ਪਾਣੀ ਜਿਹਾ ਆਉਂਦਾ ਨਾ ਮੂੰਹ 'ਚ।
ਹਾਂਜੀ ਹਾਂਜੀ।
ਬਾਕੀ ਮਿੱਤਰੋ, ਅੱਗੇ ਹੁਣ ਪ੍ਰੋਸੈਸ ਜਿਹੜਾ ਅੱਗੇ ਜਿਹੜਾ ਬਣਾਉਣੇ ਆਪਾਂ, ਠੀਕ ਆ।
ਓ ਭਾਈ
ਲਓ ਜੀ, ਹੁਣ ਆਪਾਂ ਇਹਦੇ ਵਿੱਚ ਰਿਫਾਈਨਡ ਪਾ ਦਈਏ। ਆਪਾਂ ਕਹਾਂ ਵੀ ਹੁਣ ਆਪਾਂ ਇਹਨੂੰ ਗਰਮ ਕਰ ਲਈਏ ਪਹਿਲਾਂ।
ਜੀ, ਸੋਇਆਬੀਨ ਦਾ ਤੇਲ, ਆਇਲ।
ਚਲੋ ਜੀ ਮਿੱਤਰੋ, ਬਾਕੀ ਬਣ ਕੇ ਰੈਡੀ ਹੋ ਜਾਊਗਾ, ਠੀਕ ਆ ਨਾ? ਤੇ ਬਾਕੀ ਲੋੜ ਪਊਗੀ ਹੋਰ ਵੀ ਲਿਆਵਾਂਗੇ। ਬਾਕੀ ਬੜਾ ਇੰਨਾ ਗਾ। ਵੇਖੋ ਮਿੱਤਰੋ, ਇੰਨਾ ਕੁ ਆਪਾਂ ਪਾ ਲੈਣਾ, ਆਪਾਂ ਜਿੰਨੇ ਕੁ ਕੱਢਣੇ, ਠੀਕ ਗਰਮ ਹੁੰਦਾ ਹੈ ਆਇਲ। ਤੇ ਆਪਾਂ ਹੁਣ ਇਹਨਾਂ ਨੂੰ ਇਹਦੇ ਮੈਦੇ ਦੇ ਬਣਾਉਣੇ ਆਪਾਂ ਜਿਹੜੇ ਗੋਲ ਗੋਲ ਪੇੜੇ, ਠੀਕ ਆ। ਤੇ ਫਿਰ ਆਪਾਂ ਇਹਨਾਂ ਨੂੰ ਇਹਨਾਂ ਦੇ ਵਿੱਚ ਆਹ ਵੇਖੋ ਆਪਣਾ ਆਹ ਕੀ, ਇਹਨੂੰ ਕੀ ਕਹਿੰਦੇ ਆ?
ਪਾ ਲਾਂਗੇ।
ਚਕਲਾ।
ਤਵਾ ਮਾ ਤਵਾ
ਚਗਲਾ। ਤੇ ਆਹ ਆਪਣਾ ਵੇਲਣਾ ਤੇ ਤਵਾ ਨਹੀਂ, ਇਹਨੂੰ ਹੁਣ ਆਪਾਂ ਇਹਦੇ ਵਿੱਚ ਪੇੜੇ ਕਰ ਕਰਕੇ ਤੇ ਫੇਰ ਹੀ ਬਣਨਗੇ, ਹਨਾ।
ਵੇਲਣਾ ਚਕਲਾ ਫੇਰ ਹੀ ਬਣਨਗੇ।
ਚਲੋ ਹੈਲਪ ਕਰਾਓ ਮੇਰੇ ਨਾਲ ਹੁਣ, ਠੀਕ ਆ। ਲੱਗ ਜਾਓ ਆਪੋ ਆਪਣੇ ਕੰਮਾਂ ਤੇ।
ਚਲੋ ਚਲੋ।
ਆਹ ਟੀਮ ਮੇਰੇ ਨਾਲ ਤੇ ਆਹ ਆਪਣਾ ਜਿਹੜਾ ਰਿਫਾਈਂਡ ਹੈ ਉਹਦੇ ਵੱਲ ਧਿਆਨ ਦੇਣਾ ਜੇ, ਠੀਕ ਆ।
ਹਾਂ, ਤੇਰਾ ਧਿਆਨ ਉਧਰ ਹੋਣਾ ਚਾਹੀਦਾ ਬਸ।
ਤੁਹਾਡਾ ਧਿਆਨ ਹੋਣਾ ਚਾਹੀਦਾ। ਬਾਕੀ ਹੁਣ ਤੱਕ ਮੈਂ ਆਪਾਂ ਪੇੜੇ ਕਰਦਾ, ਠੀਕ ਆ।
ਫੂਲ।
ਲਓ ਜੀ, ਹੁਣ ਜਿਹੜੇ ਆਪਣੇ ਪੇੜੇ ਆਪਾਂ ਉਹ ਬਣਾਉਣੇ ਆ ਤੇ
ਪੇੜੇ ਕਰਾਂਗੇ।
ਸਮੋਲ ਸਮੋਲ, ਛੋਟੇ ਛੋਟੇ।
ਏਡੇ ਏਡੇ ਪੇੜੇ ਕਰਕੇ ਫਿਰ ਆਪਾਂ ਇਹਨਾਂ ਨੂੰ ਵੇਲਾਂਗੇ ਸਾਰੇ।
ਬਿਗੇਸਟ।
ਮਿੱਤਰੋ, ਕੋਈ ਆਹ ਫੜੋ ਪਲੇਟ ਜਿਹਦੇ ਵਿੱਚ ਰੱਖਣੇ ਪੇੜੇ। ਤੇ ਆਹ ਵੇਖੋ ਨਿੱਕੇ ਨਿੱਕੇ ਪੇੜੇ। ਹੁਣ ਤੱਕ ਆਪਾਂ ਦੂਸਰਾ ਕਰਦੇ ਹਾਂ, ਨਾਲ ਪਲੇਟ ਫੜ ਲੈਂਦਾ ਅੰਸ਼। ਅੰਸ਼, ਪਲੇਟ ਫੜ।
ਉਹ ਪਾਣੀ ਜਿਹਾ ਹੀ।
ਪਾਣੀ ਨਹੀਂ ਆ, ਉਹ ਆ।
ਆਇਲ।
ਰਿਫਾਈਂਡ ਆ।
ਆਇਲ ਆਇਲ ਮੰਨੇ ਨੇ ਹਰ ਵਾਰੀ ਆਇਲ।
ਪਰ ਰਿਫਾਈਂਡ ਤੇ ਰੱਖਣੇ ਸੀ ਨਾ।
ਆਹੋ, ਤੇ ਕੋਈ ਨਹੀਂ, ਰੱਖ ਲੈਂਦੇ ਰਿਫਾਈਂਡ ਤੇ ਵੀ।
ਥੋੜੇ ਨਿੱਕੇ ਨਿੱਕੇ ਜਿਹੇ ਕਰੀ।
ਠੀਕ ਹੈ ਵੀਰ ਜੀ।
ਕੰਮ ਵੈਸੇ ਸਹੀ ਕਰਦਾ ਜਿਹੜਾ
ਆਹ ਵੇਖੋ ਮਿੱਤਰੋ, ਪੂਰੀ ਜਾਚ ਆ ਗਈ ਆਪਾਂ ਨੂੰ ਕਰਨ
ਹਾਂਜੀ ਹਾਂਜੀ।
ਮੋਮੋ ਬਣਾਉਣ ਦੀ।
ਦੀ।
ਮੰਮਾ।
ਉਹ ਆ ਥੋੜਾ ਜ਼ਿਆਦਾ ਨਹੀਂ ਵੱਡਾ ਕੇ ਚਾਟਾ ਕੇ ਤੂੰ ਕੱਢ ਦਿੱਤਾ।
ਇਹ ਵਾਹਵਾ ਹੀ ਬਣ ਜਾਣੇ ਫਿਰ। ਇਹ ਮੈਂ ਖਾਣਾ ਨਾ ਆਪਣੇ।
ਆਏ।
ਇਹ ਪਤਾ ਕਿੰਨਾ ਮਹਿੰਗਾ ਹੁੰਦਾ।
ਲਓ ਜੀ, ਪੇੜੇ ਆਪਾਂ ਸਾਰੇ ਆਪਣੇ ਬਣਾ ਲਏ ਜੇ। ਕਿੰਨੇ ਬਣੇ ਆ? 1 2 3 4 5 6 7 8 9 10 11 12।
ਗਿਣੀ ਤੇ ਨਹੀਂ ਆਂਦੇ।
12 ਗਿਣੀ ਤੇ ਕਿਉਂ ਨਹੀਂ ਆ? ਦੁਕਾਨ ਤੇ ਵੀ ਗਿਣ ਕੇ ਦਿੰਦੇ ਹੁੰਦੇ, 12 ਦਿੰਦੇ ਹੁੰਦੇ ਪੇੜੇ।
ਤੇ ਜੇ ਤੇਰਾ ਹੋਏ ਤੇ, ਜੇ ਤੇਰਾ ਹੋਏ ਤੇ
ਕੋਈ ਨਹੀਂ, ਜਿੰਨੇ 13 ਹੋਏ ਨਾ 13 ਸਹੀ। ਹੁਣ ਆਪਾਂ ਇਹਨਾਂ ਨੂੰ ਵੇਲਦੇ ਆ। ਆ ਮਾੜਾ ਪਿੱਛੇ ਹੋ ਜਾ ਤੇ ਵੇਲ ਕੇ।
ਉਸਤਾਦ, ਵੇਲਣਾ ਵੀ।
ਹਾਂ, ਤੇ ਵੇਲਣਾ ਨਹੀਂ
ਤੇ ਵੇਲਣੇ ਨਾ ਵੇਲਣੇ, ਹੁਣ ਉਹਨੇ ਹੱਥਾਂ ਨਾਲ ਵੇਲਣੇ ਆ।
ਮੰਨ ਦਾ ਕੁਲਚੇ ਵਾਂਗੂ।
ਮੈਨੂੰ ਸਮਝ ਨਹੀਂ ਆਉਂਦੀ ਆ, ਵੇਲਿਆ ਸਹੀ ਜਾਊਗਾ।
ਅਣਾ ਉਹ ਅਗਲੇ ਦਾ ਥੱਲੇ।
ਉਹ ਵੇਲਿਆ ਗਿਆ ਈ।
ਉਹ ਤੇ
ਬਿਗੇਸਟ, ਇਹ ਲੱਗਦਾ ਬਿਗੇਸਟ ਬਣ ਜਾਣਾ।
ਬਣੂਗਾ ਹੀ, ਕੋਈ ਨਾ ਕੋਈ ਤੇ ਬਣੂਗਾ ਹੀ।
ਉਹ
ਠੀਕ ਆ।
ਜਾਂ ਮੋਮੋਸ ਨਹੀਂ ਤੇ ਜਾਂ ਬਿਗੇਸਟ ਸਹੀ।
ਆਹ ਤੇ ਆਪਣਾ ਗਿਆ ਤੇ ਮਿੱਤਰੋ ਵੇਲਿਆ।
ਗੋਲ ਗੋਲ ਕਰਨਾ, ਇੱਟਾ ਟੇਢਾ ਮੇਢਾ ਨਹੀਂ।
ਠੀਕ ਆ, ਜਿਹੜਾ ਵੇਲਿਆ ਗਿਆ ਜੀ, ਹੁਣ ਆਪਾਂ ਇਹਨੂੰ ਇੱਥੇ ਸਾਈਡ ਤੇ ਰੱਖ ਦਈਏ।
ਪੈਟਰੋਲ ਜਿੱਤ ਰੱਖੀ।
ਠੀਕ ਆ, ਹੁਣ ਆਪਾਂ ਅਗਲਾ ਪੇੜਾ ਲਈਏ। ਪੈਟਰੋਲ ਕਿਹੜੇ ਤੇ?
ਜਿਹੜਾ ਪਲੇਟ 'ਚ ਆ
ਆ ਡੀਜ਼ਲ ਤੇ।
ਠੀਕ ਆ।
ਰਿਫਾਈਂਡ।
ਮੈਨੂੰ ਕਮਲ ਜਾਣਾ ਪਾਓ ਤੁਸੀਂ, ਮੈਂ ਪਹਿਲੇ ਦਿਨ ਲੱਗਾ ਜੇ ਇਹ ਕੰਮ ਕਰਦੇ। ਮਿੱਤਰੋ, ਆਪਾਂ ਸਾਰੇ ਵੇਲਦੇ ਆ।
ਪਹਿਲੇ ਦਿਨ ਲੱਗਾ ਇਹ ਕੰਮ ਕਰਨ।
ਇੱਕ ਵਾਰ ਵੇਲੇ ਗਏ ਨਾ ਸਾਰੇ, ਫਿਰ ਬਣਨੇ ਪੂਰੀ ਗੱਲਬਾਤ।
ਚੱਲ ਠੀਕ ਆ ਕੇ।
ਲਓ ਵੀ, ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਈਏ। ਆ ਇਹਨੂੰ ਵੇਲੀ ਹੁਣ।
ਟਾਣੇ ਜਿਹੇ।
ਟਿੱਡੇ ਜਿਹੇ ਨੂੰ, ਟਿੱਡੇ ਜਿਹੇ ਨੂੰ।
ਹੁਣ ਆਪਣੀ ਚੀਜ਼ ਜਿਹੜੀ ਪਾ ਦੇ ਲੱਗੇ ਆਪਾਂ ਇਹਨਾਂ ਉੱਤੇ, ਕਾਫੀ ਟਾਈਮ ਹੀ ਹੋ ਗਿਆ ਮਿੱਤਰੋ।
ਹਾਂਜੀ ਹਾਂਜੀ।
ਚੀਜ਼ ਪਾਉਂਦੇ ਨੂੰ।
ਚੀਜ਼।
ਵਲੌਗ ਬਣਾਉਣੇ ਨੇ, ਇਹ ਮਖੌਲ ਕਰਦੇ ਜੇ ਮਿੱਤਰੋ ਮੈਨੂੰ।
ਮਜ਼ਾਕ ਮਖੌਲ।
ਇਹਨਾਂ ਨੂੰ ਵਲੌਗ 'ਚ ਲੈ ਲਓ ਚਲਾਈਦਾ, ਰੋਜ਼ ਤਰਲੇ ਕੱਢਦੇ ਰਹਿੰਦੇ ਮਿੱਤਰੋ ਸਾਨੂੰ ਵਲੌਗ 'ਚ। ਮਿੱਤਰੋ, ਚੀਜ਼ ਵਾਵਾ ਪਾਤੀ ਵੀ ਜਿਹੜੇ ਵਧੀਆ ਜਿਹੇ ਬਣ ਜਾਣ, ਠੀਕ ਆ ਨਾ? ਐਂ ਲੱਗਦਾ ਜਿੱਦਾਂ ਪੀਜ਼ਾ ਹੀ ਬਣ ਲੱਗਾ ਹੁੰਦਾ।
ਪੀਜ਼ਾ।
ਬਾਕੀ ਰਲਾ ਦਿੰਨੇ ਮਿੱਤਰੋ ਇਹਨੂੰ ਇਹਦੇ ਵਿੱਚ। ਤੇ ਹੁਣ ਨਾ ਆਪਾਂ ਇਹਨਾਂ ਨੂੰ ਜਿਹੜੇ ਆਪਣੇ ਮੋਮਸ ਬਣਦੇ ਨਾ, ਇਹਨਾਂ ਨੂੰ ਪੂਰਾ ਤਿਆਰ ਕਰਦੇ ਆ।
ਵੀ ਵਧੀਆ ਬਣ ਜੇ।
ਇਹਨਾਂ ਦੇ ਬਣਾਉਣੇ ਪੇੜੇ ਆ, ਪੇੜੇ ਤੇ ਆਪਾਂ ਬਣਾਉਂਦੇ ਆ, ਬਣਾ ਲਏ ਆ।
ਹਾਂਜੀ।
ਤੇ ਬਾਕੀ ਇਹਨਾਂ ਨੂੰ ਪੈਕ ਕਰਦੇ ਆ ਹੁਣ ਤੇ ਮੋਮਸ ਪੂਰੇ ਤਿਆਰ ਕਰਦੇ ਆ।
ਪੈਕ।
ਹਾਂਜੀ, ਤੇ ਜਿੰਨੇ ਆਰਡਰ ਦੇ।
ਮਿੱਤਰੋ, ਪੂਰੇ ਇੱਕ ਨੰਬਰ ਤਿਆਰ ਕਰਾਂਗੇ। ਗਲਤ ਹੋਏ ਤੇ ਮੈਂ
ਇਹ ਤੇ ਮੇਰੇ ਤੋਂ ਪਤਾ ਲੱਗੂਗਾ ਤੈਨੂੰ, ਜ਼ਿਆਦੀਆਂ ਗੱਲਾਂ ਆਉਂਦੀਆਂ। ਚੀਜ਼ ਥੋੜੀ ਜਿਹੀ ਹੋਰ ਨਾ ਪਾ ਦਈਏ।
ਉਹ ਨੀ ਕਹਿੰਦਾ ਮਜ਼ਾ ਨਾ ਆਏ ਖਾਣੇ ਮੇ, ਰਿਪੋਰਟ ਲਿਖਾਓ ਥਾਣੇ ਮੇ।
ਮੈਨੂੰ ਨਹੀਂ ਲੱਗਦਾ ਦੁਕਾਨਾਂ 'ਚ ਚੀਜ਼ ਪਾਉਂਦੇ ਹੋਣਗੇ। ਬਾਕੀ
ਆਪਾਂ ਪਰ ਪਾਉਣੀ ਆ,
ਪਾਉਣੀ ਆ
ਆਪਾਂ ਪਾਉਣੀ ਆ, ਠੀਕ ਆ।
ਕਿਉਂਕਿ ਆਪਾਂ ਕਿਸੇ ਦੀ ਰੀਸ ਨਹੀਂ ਕਰਨੀ।
ਕਿਉਂਕਿ ਆਪਣੇ ਕੋਲ ਪਈ ਤੇ ਆਪਾਂ।
ਆਹ ਵੇਖੋ ਮਿੱਤਰੋ, ਕਿੱਡੇ ਵਧੀਆ ਮਸਾਲਾ ਕਿੱਡਾ ਵਧੀਆ ਤਿਆਰ ਜਿਹਾ ਹੋ ਗਿਆ ਮਿੱਤਰੋ।
ਪਈ ਕਿੰਨੇ ਦਿਨਾਂ ਦੀ।
ਇਦਾਂ ਤੁਸੀਂ ਸਾਰਾ ਸਮਾਨ ਰੈਡੀ ਕਰ ਲੈਣਾ, ਫਿਰ ਅੱਗੇ
ਕੈਮਰਾਮੈਨ ਆ ਗਿਆ ਉਹ।
ਮਿੱਤਰ,
ਤੁਹਾਨੂੰ ਦੱਸਣਾ ਵੀ ਬਾਕੀ ਮੋਮਸ ਪੂਰੇ ਐਂਡ ਜਿਹੜੀ ਚੀਜ਼ ਬਣਨੀ ਨਾ, ਉਹ ਚੀਜ਼ ਬਣਨੀ ਆ। ਲਓ ਜੀ, ਹੁਣ ਆਪਾਂ ਇਹਨੂੰ
ਮੋਮੋਸ
ਮੋਮੋਸ ਨੇ ਵਿੱਚ ਆਪਾਂ ਸਮਾਨ ਪਾਉਂਦੇ ਹਾਂ, ਸਬਜ਼ੀ ਸਬਜ਼ੀ ਸਾਰੀ।
ਮੋਮਸ ਆਪਣੇ ਨੂੰ ਤਿਆਰ ਕਰਦੇ ਆ।
ਮਾਲ ਪਾਈਏ ਮਾਲ।
ਸਬਜ਼ੀ ਥੋੜਾ ਪਾਉਣੀ ਆ।
ਸਬਜ਼ੀ ਬਣ ਗਈ ਹਿਸਾਬ ਨਾਲ ਇਹ।
ਸੁੱਕੀ ਰਸਤ, ਸੁੱਕੀ ਰਸਤ।
ਇਹ ਆਪਣੇ ਉਹ
ਗਲਤ ਹੋ ਗਿਆ।
ਗਲਤ ਨਹੀਂ ਹੁੰਦਾ ਇਹ ਮਿੱਤਰੋ, ਜਿਹੜੇ ਪਹਿਲੀ ਪਹਿਲੀ ਵਾਰ ਕੋਈ ਵੀ ਚੀਜ਼ ਬਣਾਉਣੀ ਨਾ,
ਉਹ ਤਾਂ ਗਲਤੀ ਹੁੰਦੀ ਹੁੰਦੀ। ਇੱਕ ਨਾ ਇੱਕ ਭਾਵੇਂ ਇੱਕ ਨਾ ਇੱਕ ਹੀ ਹੋਵੇ।
ਉਹ ਤੋਂ ਤੁਹਾਨੂੰ ਪਤਾ ਹੈ।
ਪਰ ਇੱਕ ਇੱਕ ਨਹੀਂ ਹੋਈ ਹਲੇ।
ਓ ਖਿੱਲਰ ਗਈ।
ਮਿੱਤਰੋ, ਆਪਾਂ ਮਾਲ ਜ਼ਿਆਦਾ ਪਾਤਾ ਜੇ।
ਇਹ ਕਦੇ ਆਹ ਮੇਰੇ ਲਾਗੇ ਹਾਸਾ ਘਟਾਈ ਜਾਂਦੇ।
ਉਹ ਚਾਜ ਨਹੀਂ ਆਉਂਦੀ।
ਨਹੀਂ, ਆਹ ਥੋੜਾ ਜਿਹਾ ਸਮਾਨ ਜਰਾ ਪਾਤਾ ਆਪਾਂ ਵਿੱਚ।
ਮੈਂ ਕਿਹਾ, ਮੈਂ ਸੱਚ ਹੀ ਕਿਹਾ ਹੈ।
ਤੇਰੀ ਜ਼ਬਾਨ ਤੇ ਸੱਚ ਹੀ ਹੁੰਦੀ ਆ।
ਆਹੋ।
ਮਿੱਤਰੋ, ਟਾਈਮ ਤੇ ਲੱਗਣਾ ਹੀ, ਹੁਣ ਬਣਾਉਣ ਲੱਗਿਆ ਤੁਸੀਂ।
ਇੱਕ ਤੇ ਇੱਕ ਮੋਮੋਸ ਬਣਾਉਣ ਲੱਗੇ ਟਾਈਮ ਤੇ ਲੱਗਣਾ ਹੀ ਆ।
ਇੱਕ ਮਾਪਸ ਤੇ ਇੱਕ ਘੰਟਾ।
ਛੱਡੋ ਪਰਾਂ।
ਆਹ ਵੇਖੋ ਮਿੱਤਰੋ, ਕਿੱਦਾਂ ਹੱਸਦੇ ਮੇਰੇ। ਬਣਾ ਦਿੱਤਾ, ਵੇਖੋ ਮਿੱਤਰੋ, ਆਹ ਵੇਖੋ,
ਓਏ ਮਾੜਾ ਮੋਟਾ ਸਹੀ।
ਕੜਛੀ ਜੀ ਬਣਾ ਦਿੱਤੀ ਇਹਦੀ। ਲਓ ਵੀ ਮਿੱਤਰੋ, ਮੋਮਸ ਜਿਹੜੇ ਆਪਣੇ ਪੂਰੇ ਆਪਾਂ ਪੈਕ ਕਰਕੇ ਬਣਾ ਲਏ ਜੇ।
ਹਾਂਜੀ,
ਹੁਣ ਅੱਗੇ ਇਹਨਾਂ ਨੂੰ ਪੂਰੇ ਬਣਾਉਣੇ ਆ ਤੜਕੇ ਦੇ ਵਿੱਚ।
ਤਿਆਰ ਹੋ ਗਏ ਪੂਰੇ।
ਚਲੋ
ਇਹ ਤਿਆਰ ਹੋ ਗਿਆ ਕੜਾਈ 'ਚ ਜਾਣ।
ਤੇ ਹੁਣ ਆਪਾਂ ਇਹਨਾਂ ਨੂੰ ਦੂਜਾ ਕੀ ਕਰਨਾ ਭਲਾ?
ਫਰਾਈ।
ਫਰਾਈ ਫਰਾਈ ਫਰਾਈ।
ਫਰਾਈ ਕਰਾਂਗੇ ਤੇ ਫਰਾਈ ਕਰਕੇ ਦੇਖਦੇ ਹਾਂ ਇਹਨਾਂ ਦਾ ਟੇਸਟ ਕਿੱਦਾਂ ਦਾ ਆਉਂਦਾ। ਫਿਰ ਆਪਾਂ ਸਾਰੇ ਜਣੇ ਖਾਂਦੇ ਆ, ਸਾਰੇ ਜਣੇ ਖਾਂਦੇ ਆ, ਠੀਕ ਆ।
ਜਿੱਦਾਂ ਦਾ ਅਸਲੀ ਮੋਮੋਸ ਦਾ ਹੁੰਦਾ ਹੈ, ਨਕਲੀ ਆ।
ਬਸ ਥੋੜਾ ਚਿਰ ਹੀ ਲੱਗਣਾ ਮਿੱਤਰੋ, ਤੁਸੀਂ ਵੇਟ ਕਰਦੇ ਸੀ ਵੀ ਕਦੋਂ ਰਿਜ਼ਲਟ ਇਹਦਾ ਬਣ ਕੇ ਆਊ।
ਸਾਰੇ ਜਣੇ, ਤੁਸੀਂ ਵੀ ਸਾਰੇ ਜਣੇ।
ਬਸ ਗਿਣਤੀ ਦੇ 10 ਮਿੰਟ।
ਸਾਡੇ ਲਾਗੇ ਵੀ ਕਈ ਵੇਟ ਕਰਦੇ ਸੀ।
ਚਲੋ ਮਿੱਤਰੋ, ਲਓ ਜੀ, ਹੁਣ ਆਪਣੇ
ਨਹੀਂ ਜਾਤਾ।
ਸਿੱਧਾ ਕਰ ਦੇ,
ਉਹ ਅੱਗ ਲਾਈ ਜਾਂਦੇ ਜੇ।
ਅਗਲਾ ਹੀ ਜਾਂਦੇ।
ਹੁਣ ਮੋਮਸ ਆਪਣੇ ਸਭ ਤੋਂ ਪਹਿਲਾਂ ਨਾ ਆਪਾਂ ਜਿਹੜਾ ਵੱਡਾ ਸਭ ਤੋਂ ਮੋਮਸ ਵੇਖਦੇ ਕਿ
ਸਿੱਧਾ ਕਰ ਦੇ।
ਬਿਗੇਸਟ।
ਆਏ
ਉਹ
Biggest big head,
ਹਾਏ,
ਤੇਰੀ।
big head map.
ਇਹਨੂੰ ਪਕਾਉਣੇ ਆ।
ਕਾਲੀ ਕਰੇ।
ਦੇਖਦੇ ਮਿੱਤਰੋ ਕਿੰਨੇ ਚਿਰ ਚ ਬਣਦਾ ਏ। ਬਾਕੀ ਆ ਮਿੱਤਰੋ ਸਾਰੇ ਬਣਾਉਣੇ ਜੇ, ਪੂਰੇ ਟੇਸਟੀ ਜੇ ਬਣਨ ਜਿਹੜੇ। ਮੈਨੂੰ ਜਿੱਥੋਂ ਤੱਕ ਉਮੀਦ ਲੱਗਣ ਦੀ, ਇਹ ਖੋਲਣਾ ਜਾਵੇ ਜਿਹੋ ਜਿਹੇ ਇਹਦੇ ਹਾਲਾਤ ਲੱਗਣ ਦੇ।
ਗੁੱਤ ਨਹੀਂ ਪੁੱਟੀ ਨਾਲ ਹੀ ਹਲੇ।
ਤੇ ਬਾਕੀ ਮਿੱਤਰੋ ਹੋਰ ਸੁੱਟ ਦਿੰਨੇ ਵਿੱਚ ਇਹਦੇ।
ਸੁੱਟੀ ਜਾ, ਵੇਖਣ ਕਿੱਦੇ ਕੜਾਈ ਵਾਧੂ ਵੱਡੀ ਆ।
ਆਹੋ, ਵੱਡੀ ਤੇ ਹੈਗੀ ਕੜਾਹੀ, ਹੁਣ ਹਿਸਾਬ ਵੀ ਲਾਉਣਾ ਨਾ ਅੰਸ਼।
ਵੱਡੇ ਵਿੱਚ ਛਿੱਪੀ ਵੀ ਹੋਣੀ ਹੈ।
ਤੇ ਤਿੰਨ ਸੁੱਟਦੇ, ਤਿੰਨ ਹਰ ਨਹੀਂ ਸੁੱਟਿਆ ਕਰ ਬਸ।
ਤੇ ਆ ਵੇ ਪਿੱਛੇ ਰੱਖ ਦੀ, ਪੈਟਰੋਲ ਨਾ ਥੋੜਾ ਦੇ ਮੈਨੂੰ।
ਪੈਟਰੋਲ ਪੈ ਗਿਆ।
ਇਕੱਠਾ ਜਿਹੜਾ ਕੜਾਹ ਕੇ ਪੈਟਰੋਲ ਹੀ ਕਹੀ ਜਾਂਦਾ।
ਬਾਕੀ ਮਿੱਤਰੋ ਦੇਖਦੇ ਆ ਕਿੱਦਾਂ ਦੇ ਬਣ ਕੇ ਆਉਂਦੇ ਆ ਹੁਣ, ਹਨਾ ਅੰਸ਼?
ਹਾਂ,
ਅੰਸ਼ ਹੋਣੀ ਵੀ ਪੂਰੀ ਵੇਟ ਜੀ ਇੱਧਰ ਹੈ, ਇੱਧਰ ਪੂਰੇ ਕੈਮਰੇ ਦੇ ਤਾਂ ਆਉਂਦੇ, ਚੁੱਲ੍ਹੇ ਦੇ ਵਿੱਚ ਵੜਨ ਫਿਰਨ ਦੇ।
ਮਿੱਤਰੋ, ਆ ਵਾਰ
ਠੰਡ ਬੜੀ, ਚੁੱਲ੍ਹੇ ਦੇ ਵਿੱਚ ਵੜਨ ਨੂੰ ਜੀ ਕਰਨ ਦਿਆ ਤੇ।
ਟੁੱਬਣ ਨੂੰ ਜੀ ਨਹੀਂ ਕਰਨ ਦਿਆ ਮੋਮੋਸਾਂ ਦਾ।
ਮਿੱਤਰੋ, ਵਾਹਵਾ ਬਣਾਉਣੇ ਚਾਹੀਦੇ ਜਿਹੜੇ ਸਾਰੇ ਪਿੰਡ ਨੂੰ।
ਠੰਡ ਬੜੀ।
ਜਿਹੜੇ ਆਪਾਂ ਤੁਸੀਂ ਵੀ ਜਿੱਦਾਂ ਵੇਖਦੇ ਆ, ਤੁਹਾਨੂੰ ਵੀ ਖਵਾ ਦੇਣੇ ਚਾਹੀਦੇ।
ਉਹ ਜੁੜ ਗਿਆ, ਜੁੜ ਗਿਆ ਨੂੰ ਕਲਾ ਨਾਲ ਨੂੰ।
ਇਹ ਜੁੜਦੇ।
ਗੋਲੂ ਮੋਮੋ।
ਉਹ ਲੜਾਈ ਹੋ ਗਈ ਵਿੱਚ, ਉਹ ਨਹੀਂ ਓਏ। ਬਾਕੀ ਮਿੱਤਰੋ, ਇਹ ਵੀ ਪੱਕਦੇ ਆ ਤੇ ਫਿਰ ਤੁਹਾਨੂੰ ਸਾਰੇ ਦਿਖਾਉਣੇ, ਠੀਕ ਆ।
ਉਹ ਆਂਦਾ ਪਹਿਲਾਂ ਮੈਂ ਪੱਕਣਾ ਹੈ।
ਤੇ ਬਾਕੀ ਇੱਕੇ ਰਾਹੀਂ 6 ਤੇ 6 6 ਹੈ ਨਾ, 3 6
ਹਾਂਜੀ, ਗਿੱਲਾ ਇੱਕ
ਵੇਖ ਲਾ ਗਿੱਲਾ।
ਪਾਤੇ। ਹੁਣ ਵੇਖੋ ਮਿੱਤਰੋ, ਇਹ ਵੀ ਬਣ ਗਏ ਆ। ਬਾਕੀ ਇੱਧਰ ਵੇਖੋ ਮਿੱਤਰੋ, ਆਪਾਂ ਬਣਾ ਲਏ ਆ ਤੇ ਤਿਆਰੀ ਚ ਤੇ ਮੁੰਡੇ ਪੂਰੇ ਉਡੀਕਣ ਦੇ ਹੋਏ ਵੇਟ ਚ ਵੀ ਖਾਈਏ, ਕਦੋਂ ਮੌਕਾ ਮਿਲੇ ਆ ਵੀ ਕਾਫੀ ਟਾਈਮ
ਹਾਂਜੀ ਮਿੱਤਰੋ।
ਬਾਅਦ ਜਦੋਂ ਬਣ ਗਏ ਤਾਂ ਮੌਕਾ ਹੀ ਆ ਕੇ।
ਦੇ ਨਹੀਂ, ਕਾਫੀ ਟਾਈਮ ਤੇ ਬਣਾਉਣੇ ਨਾ ਆਪਾਂ, ਧਿਆਨ ਜਿਹਾ ਹੁੰਦਾ ਹੀ ਅੰਸ਼।
ਹਾਂ, ਹੁੰਦਾ ਹੀ ਹੁੰਦਾ ਹੀ।
ਹਾਂ, ਹੁੰਦਾ ਹੀ ਆ।
ਉਹ ਵੀ ਮੈਂ ਵੀ ਕਹਿਣਾ।
ਕਦੋਂ ਬਣੇ ਤੇ ਕਦੋਂ।
ਹਾਂ।
ਬਾਕੀ ਮਿੱਤਰੋ, ਖਾਣੇ ਆ ਤੇ ਤੁਸੀਂ ਵੀ ਆਪਣੇ ਘਰੇ ਬਣਾ ਕੇ ਖਾਓ ਤੇ ਬਣਾਓ ਇਦਾਂ। ਬਾਕੀ ਤੁਹਾਨੂੰ ਦਿਖਾਉਣੇ, ਇਹਦਾ ਟੇਸਟ ਵੀ ਦੱਸਦੇ ਆ ਕਿੱਦਾਂ ਦਾ।
ਬਸ ਅਸੀਂ ਦੱਸਣਾ, ਤੁਹਾਨੂੰ ਨਹੀਂ ਪਤਾ ਲੱਗਣਾ।
ਗੂਗਲ ਤੇ ਆਪਣਾ ਗੂਗਲ।
ਲਓ ਜੀ, ਮੋਮੋਸ ਸਾਰੇ ਬਣ ਕੇ ਰੈਡੀ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਖਾਣੇ ਆ ਤੇ ਦੇਖਦੇ ਆ ਇਹਨਾਂ ਦਾ ਸਵਾਦ ਕਿੱਦਾਂ ਦਾ ਹੈ।
ਹਾਂਜੀ।
ਬੜੀ ਮਿਹਨਤ ਲੱਗੀ ਹੈ।
ਕਿੱਦਾਂ ਦਾ, ਕਿੱਦਾਂ ਦਾ, ਕਿੱਦਾਂ ਨਹੀਂ। ਕੋਈ ਗੱਲ।
ਹਾਂਜੀ, ਚਲੋ ਫਿਰ ਮਿੱਤਰੋ, ਖਾਣੇ ਆ ਵੀ ਆਪਾਂ ਤੇ ਤੁਸੀਂ ਵੀ ਵੇਖਦੇ ਹੋਣੇ ਵੀ ਇੰਨੇ ਵਧੀਆ ਕਿੱਦਾਂ ਬਣਾ ਲਏ ਇਹਨਾਂ ਨੇ, ਕਿਉਂਕਿ ਆਪਣੇ ਹੱਥਾਂ ਨਾਲ ਬਣਾਏ ਹੁਣ।
ਹਾਂਜੀ,
ਮਨਿੰਦਰ, ਉਰੇ ਉਰੇ ਗੱਲ ਦੱਸਾਂ।
ਚਲੋ ਮਿੱਤਰੋ, ਖਾਣੇ ਬਾਕੀ।
ਮਿਹਨਤ ਨਾਲ।
ਲਓ ਜੀ, ਹੁਣ ਮੋਮੋਸ ਆਪਾਂ ਇਹਨਾਂ ਦਾ ਟੇਸਟ ਤੁਹਾਨੂੰ ਦੱਸਾਂਗੇ। ਆਹ ਵੇਖੋ ਮਿੱਤਰੋ, ਮੋਮੋਸ ਜਿਹੜੇ ਬਣੇ ਆਪਣੇ।
ਮੋਮੋ।
ਕੈਮਰਾਮੈਨ ਲੱਗ ਗਿਆ ਮੜਾਇਆ।
ਇਹ ਬਿਗੇਸਟ ਮੋਮੋਸ ਜਿਹੜਾ ਆਪਾਂ ਬਣਾਇਆ ਸੀ।
ਇਹਨਾਂ ਦਾ ਦੇਖਦੇ ਟੇਸਟ ਕਿੱਦਾਂ ਦਾ ਹੈ। ਚੀਜ਼।
ਮਿੱਤਰੋ, ਚੀਜ਼ ਨੇ ਵਿੱਚ ਚੰਗੇ ਰੰਗ ਲਾਏ ਨੇ।
ਆਹ ਵੇਖੋ ਮਿੱਤਰੋ, ਇਹਦਾ ਟੇਸਟ। ਅੰਸ਼, ਆ ਲਓ ਫੜੋ, ਖਾ ਕੇ ਦੇਖਦੇ ਆ। ਆਹ ਮਿੱਤਰੋ, ਆਪਣੇ ਚੀਜ਼ ਵਾਲਾ ਸਪੈਸ਼ਲ ਤਿਆਰ ਕੀਤਾ ਸੀ ਇੱਕ, ਇੱਧਰ ਦੇਖੋ।
ਮਨਿੰਦਰ ਆਂਦਾ ਮੈਂ ਨਹੀਂ ਖਾਣਾ, ਇਹ ਕਿ ਚੱਲ ਨਾ ਖਾ।
ਦੇਖੀ ਟੇਸਟ ਇਹਦਾ ਹੁਣ।
ਹਾਂ।
ਆ ਜਾ ਮਿੱਤਰੋ। ਆਪਣੇ ਉਹ ਮੋਮੋਸ ਤੇ ਸਾਡੀ ਕਲਿੱਪ ਜਿਹੜੀ ਬੰਦ ਹੋ ਗਈ। ਅੰਸ਼ ਨੇ ਖਾ ਲਿਆ, ਫੜ।
ਮਿੱਤਰੋ, ਮੋਮੋਸ।
ਇਹਦਾ ਟੇਸਟ ਦੱਸਦੇ ਮਿੱਤਰੋ ਤੁਹਾਨੂੰ।
ਵਧੀਆ ਮਿੱਤਰੋ ਪੂਰਾ। ਤੂੰ ਖਾਣਾ।
ਖਾ। ਉਹ ਯਾਰ ਸੀ ਜਾਣਾ, ਅੱਧਾ ਕਰਕੇ ਖਾ, ਮੁੜ ਕੇ ਫੇਰ ਸੌ ਲਪੇੜੇਗਾ।
ਅੱਧਾ ਕਰ ਲਾ ਪੂਰਾ।
ਮਿੱਤਰੋ, ਬੜੇ ਟੇਸਟੀ ਜਿਹੇ ਬਣੇ ਜੇ।
ਸਹੀ ਗੱਲ ਮਿੱਤਰੋ ਪੂਰੇ।
ਹਨਾ ਮਨਿੰਦਰ?
ਇੱਕ ਨੰਬਰ।
ਮਿੱਤਰੋ, ਚੀਜ਼ ਜਿਹੜੀ ਪਾਈ ਨਾ ਆਪਾਂ, ਤੁਸੀਂ ਵੀ ਆਪਣੇ ਘਰੇ ਬਣਾਓ ਤੇ ਖਾਓ।
ਉਹਦਾ ਉਹਦਾ ਸਵਾਦ ਲੱਗ ਗਿਆ।
ਮਿਲਦੇ ਆ ਮਿੱਤਰੋ ਅਗਲੀ ਵੀਡੀਓ 'ਚ। Bye bye, take care, good night.